ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਇੱਕ ਵਾਰੀ ਫੇਰ ਤੋਂ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਸਭ ਤੋਂ ਪਹਿਲਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਰੋਜ਼ ਨਵੀਂ ਵੀਡੀਓ ਦੇਖਣ ਲਈ। ਤੇ ਬਹੁਤ ਸੋਹਣੇ ਆਪਾਂ ਆਰਟੀਕਲ ਲੈ ਕੇ ਤੁਹਾਡੇ ਲਈ ਆਏ ਆ। ਦੇਖੋ, ਖੁਸ਼ਬੂ ਵਾਲਾ ਸੂਟ ਰਹੂਗਾ, ਸ਼ੰਕਰ ਬ੍ਰਾਂਡ ਦਾ ਸਾਰਾ ਮਾਲ ਰਹੂਗਾ ਜੀ। ਤੇ ਚੈੱਕ ਕਰੋ, ਮਸਲੀਨ ਦੁਪੱਟਾ ਨਾਲ ਬਹੁਤ ਸੋਹਣਾ, 2.5-2.5 ਮੀਟਰ ਦੇ ਪੂਰੇ ਦੁਪੱਟੇ ਹੋਣਗੇ। ਡਿਜ਼ਾਈਨ ਆ ਗਏ, ਘੱਟੋ ਘੱਟ 150 ਡਿਜ਼ਾਈਨ ਆ ਗਏ ਜੀ ਆਪਣੇ ਲਵੇ। ਲਓ ਚੈੱਕ ਕਰੋ, ਤੁਹਾਨੂੰ ਡਿਜ਼ਾਈਨ ਦਿਖਾਵਾਂਗੇ ਤੇ ਸਾਰੇ ਸੂਟ ਵੀ ਓਪਨ ਕਰਕੇ ਦਿਖਾਵਾਂਗੇ। ਮਾਲ ਮਿਲ ਜੂਗਾ ਪੂਰੀ ਕੁਆਂਟੀਟੀ ਦੇ ਵਿੱਚ। ਲਓ ਚੈੱਕ ਕਰੀ ਚੱਲੋ, ਬਹੁਤ ਸੋਹਣੇ ਸੋਹਣੇ ਸੂਟ ਲੈ ਕੇ ਪਹੁੰਚੇ ਆ ਤੁਹਾਡੇ ਵਾਸਤੇ ਜੀ। ਨਾਲ ਮਸਲੀਨ ਦੁਪੱਟੇ ਰਹਿਣਗੇ। ਦੇਖੋ ਜੀ, ਕਰੀ ਚੱਲੋ ਚੈੱਕ ਸਾਰਾ। SRD ਦਾ ਮਾਲ ਹੈ ਸਾਰਾ, ਸ਼ੰਕਰ ਬ੍ਰਾਂਡ ਦਾ ਜੀ। ਦੇਖੋ, ਚੈੱਕ ਕਰੋ, ਬਹੁਤ ਸੋਹਣਾ ਸੂਟ ਹੈ, ਕਿਆ ਬਾਤਾਂ ਨੇ। ਲਓ ਚੈੱਕ ਕਰੋ, ਪ੍ਰਿੰਟ ਚੈੱਕ ਕਰੋ, ਮੈਚਿੰਗ ਸੂਟ ਰਹੂਗਾ ਜੀ ਇਹ। 2.5 ਮੀਟਰ ਸਲਵਾਰ ਰਹੂਗੀ ਤੇ 2.5 ਮੀਟਰ ਕੁੜਤੀ ਰਹੂਗੀ ਤੇ ਪੌਂਚਾ ਪ੍ਰਿੰਟ ਰਹੂਗਾ। ਦੇਖੋ ਜੀ, ਲਓ ਜੀ, ਇਹ ਸਲਵਾਰ ਪ੍ਰਿੰਟ ਰਹੂਗਾ ਤੇ ਪ੍ਰਿੰਟਡ ਹੋਊਗੀ ਕੁੜਤੀ, ਨਾਲ ਹੋਊਗਾ ਮਸਲੀਨ ਦਾ 2.5 ਮੀਟਰ ਦਾ ਬਹੁਤ ਸੋਹਣਾ ਦੁਪੱਟਾ। ਦੇਖੋ, ਓਰੀਜਨਲ ਕੰਨੀ ਵਾਲੀ ਮਸਲੀਨ ਹੋਊਗੀ, ਵਿਸਕੋਸ ਮਸਲੀਨ ਦਾ ਦੁਪੱਟਾ ਰਹੂਗਾ ਜੀ। ਦੇਖੋ, ਚੈੱਕ ਕਰਾ ਦਿਓ ਦੁਪੱਟਾ ਜੀ, ਕਿਆ ਬਾਤ ਹੈ। ਸਾਰਾ ਸੂਟ ਤੇ ਦੁਪੱਟਾ ਫਰੈਗਰੈਂਸ ਵਾਲਾ ਰਹੂਗਾ। ਚਾਰ ਚਾਰ ਕਲਰ ਰਹਿਣਗੇ ਤੇ ਡਿਜ਼ਾਈਨ ਮਿਲ ਜਾਣਗੇ ਤੁਹਾਨੂੰ, ਪੂਰੀ ਕੁਆਂਟੀਟੀ ਦੇ ਵਿੱਚ ਡਿਜ਼ਾਈਨ ਮਿਲ ਜਾਣਗੇ। ਡਿਜ਼ਾਈਨ ਚੈੱਕ ਕਰਾ ਦਿਓ ਜੀ ਸਾਰੇ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਲੈ ਕੇ ਪਹੁੰਚੇ ਹਾਂ ਤੁਹਾਡੇ ਲਈ। ਵਿਜ਼ਿਟ ਕਿੱਥੇ ਕਰਨਾ? ਦਸ਼ਮੇਸ਼ ਕਲਾਥ ਹਾਊਸ, ਹੋਡਲਾ ਕਲਾਂ, ਜ਼ਿਲ੍ਹਾ ਮਾਨਸਾ। ਨੰਬਰ ਤੁਹਾਨੂੰ ਦਿੱਤਾ ਹੋਇਆ ਜੀ। ਦੇਖੋ, ਕਿਆ ਬਾਤ ਹੈ, ਬਹੁਤ ਸੋਹਣਾ ਨਵਾਂ ਪ੍ਰਿੰਟ ਲੈ ਕੇ ਪਹੁੰਚੇ ਹਾਂ ਤੁਹਾਡੇ ਲਈ। ਬਿਲਕੁਲ ਲੇਟੈਸਟ ਹੀ ਡਿਜ਼ਾਈਨ ਪਹੁੰਚੇ ਆ ਸਾਰੇ ਜੀ। ਕਰੀ ਚੱਲੋ, ਮੋਰ ਵਾਲਾ ਡਿਜ਼ਾਈਨ ਹੈ, ਬਹੁਤ ਸੋਹਣਾ, ਚੈੱਕ ਕਰ ਲਓ। ਸਾਰੇ ਬਿਲਕੁਲ ਨਵੇਂ ਨਵੇਂ ਡਿਜ਼ਾਈਨ ਪਹੁੰਚੇ ਨੇਗੇ। ਲਓ ਜੀ, ਕਰੀ ਚੱਲੋ ਚੈੱਕ। ਪੂਰਾ 2.5 ਮੀਟਰ ਦਾ ਦੁਪੱਟਾ ਮਸਲੀਨ ਦਾ। ਦੇਖੋ, ਦੁਪੱਟੇ ਦਾ ਵੀ ਪ੍ਰਿੰਟ ਚੈੱਕ ਕਰਾ ਦਿਓ, ਬਹੁਤ ਸੋਹਣਾ ਪ੍ਰਿੰਟ ਹੈ ਜੀ। ਦੇਖੋ, ਕਿਆ ਬਾਤ ਹੈ, ਬਹੁਤ ਸੋਹਣੀ ਫਰੈਗਰੈਂਸ ਹੈਗੀ। ਲਓ ਚੈੱਕ ਕਰੋ, ਤਿੰਨ ਕਲਰ ਨੇ ਇਹਦੇ ਵਿੱਚ, ਸਾਰੇ ਟ੍ਰੈਂਡਿੰਗ ਵਾਲੇ ਡਿਜ਼ਾਈਨ ਪਹੁੰਚ ਗਏ। ਦੇਖੋ ਜੀ, ਕਰੀ ਚੱਲੋ ਚੈੱਕ। ਆਹ ਡਿਜ਼ਾਈਨ ਬਹੁਤ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ, ਇਹ ਵੀ ਤੁਹਾਨੂੰ ਓਪਨ ਕਰਕੇ ਦਿਖਾਵਾਂਗੇ। ਬਹੁਤ ਸੋਹਣਾ ਡਿਜ਼ਾਈਨ ਹੈ ਜੀ, ਕਿਆ ਬਾਤ ਹੈ, ਬਹੁਤ ਸੁਪਰ ਹਿੱਟ ਡਿਜ਼ਾਈਨ ਹੈਗਾ। ਕਰੋ ਚੈੱਕ, ਕਲਰ ਵੀ ਬਹੁਤ ਪਿਆਰੇ ਪਿਆਰੇ ਕਲਰ ਪਹੁੰਚੇ ਨੇ। ਲਓ ਜੀ, ਕਰਾਓ ਚੈੱਕ ਕਲਰ, ਡਿਜ਼ਾਈਨ ਚੈੱਕ ਕਰਾਓ ਜੀ ਪਹਿਲਾਂ। ਦੇਖੋ, ਬਹੁਤ ਸੁਪਰ ਹਿੱਟ ਡਿਜ਼ਾਈਨ ਹੈ ਜੀ, ਕਿਆ ਬਾਤ ਹੈ। ਲਓ ਜੀ, ਦੁਪੱਟਾ ਚੈੱਕ ਕਰੋ, ਬਹੁਤ ਸੋਹਣਾ ਦੁਪੱਟਾ ਹੈਗਾ ਨਾਲ। ਦੇਖੋ, ਬਹੁਤ ਸੋਹਣੀਆਂ ਆਈਟਮਾਂ ਪਹੁੰਚ ਗਈਆਂ ਪਿਓਰ ਦੁਪੱਟਿਆਂ ਨਾਲ ਤੇ ਮਸਲੀਨ ਦੁਪੱਟਿਆਂ ਨਾਲ। ਮਾਲ ਪੂਰੀ ਭਾਰੀ ਮਾਤਰਾ 'ਚ ਪਹੁੰਚ ਗਿਆ। ਦੇਖੋ, ਚੈੱਕ ਕਰੀ ਚਲੋ, ਲੈਸ ਪੱਤੀਆਂ ਦੇ ਕੰਮ, ਮਾਲ ਪੂਰੀ ਕੁਆਂਟੀਟੀ ਦੇ ਵਿੱਚ ਪਹੁੰਚ ਗਿਆ। ਦਿਖਾ ਦਿਓ ਜੀ ਸਾਰਾ, ਉਧਰ ਜਾ ਕੇ ਦਿਖਾ ਦਿਓ। ਮਾਲ ਪਹੁੰਚ ਗਿਆ ਵਾਧੂ ਤੇ ਵਿਜ਼ਿਟ ਕਰੋ ਦਸ਼ਮੇਸ਼ ਕਲਾਥ ਹਾਊਸ, ਹੋਡਲਾ ਕਲਾਂ। ਓਕੇ ਜੀ, ਧੰਨਵਾਦ ਜੀ।